ਅੱਜ ਆਪਾਂ ਉਸ ਧਰਤੀ ਤੇ ਬੈਠੇ ਆਂ ਜਿੱਥੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 26 ਸਾਲ 9 ਮਹੀਨੇ ਤੇ 13 ਦਿਨ ਤਪ ਕੀਤਾ। ਆਹ ਉਹ ਧਰਤੀ ਹੈ ਜਿੱਥੇ ਆਪਾਂ ਹਰ ਸਾਲ ਇਕੱਠੇ ਹੁੰਨੇ ਆਂ, ਹਰ ਸਾਲ ਮੇਲੇ ਲੱਗਦੇ ਆ, ਵਿਚਾਰਾਂ ਕਰਦੇ ਆ, ਇਤਿਹਾਸ ਨੂੰ ਯਾਦ ਕਰਦੇ ਆ, ਕੌਮ ਦੇ ਵਿੱਚ ਕਿਹੜੇ ਬਹਾਦਰ ਸਨ, ਉਹਨਾਂ ਨੇ ਕੀ ਕੀ ਬਹਾਦਰੀ ਦੇ ਕੰਮ ਕੀਤੇ, ਕਿਹਨਾਂ ਨੇ ਸ਼ਹਾਦਤਾਂ ਦਿੱਤੀਆਂ, ਕਿਵੇਂ ਕੌਮ ਨੂੰ ਚੜ੍ਹਦੀ ਕਲਾ ਕਰਨ ਵਾਸਤੇ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ। ਆਪਾਂ ਆਪਣੀ ਕੌਮ ਦਾ ਇਤਿਹਾਸ ਵੀ, ਆਪਣੀਆਂ ਜਥੇਬੰਦੀਆਂ ਦਾ ਵੀ ਇਤਿਹਾਸ ਹਰ ਸਾਲ ਇੱਥੇ ਆਪਾਂ ਉਹਨਾਂ ਦੀ ਜ਼ਿਕਰ ਕਰਦੇ ਹਾਂ। ਲਗਾਤਾਰ ਕਿੰਨੇ ਸਾਲ ਹੋ ਗਏ, ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਆਪਣੀ ਕੌਮ ਵਿੱਚ ਜਿਹੜਾ ਜਜ਼ਬਾ ਸੀ, ਜਿਹੜਾ ਕੌਮ ਬਣਾਈ ਗਈ ਸੀ ਜ਼ੁਲਮ ਦੇ ਖਿਲਾਫ ਲੜਨ ਵਾਸਤੇ, ਜਿਹੜੀ ਬਣਾਈ ਗਈ ਸੀ ਇਨਸਾਫ ਦਿਲਾਉਣ ਵਾਸਤੇ, ਜਿਹੜੀ ਬਣਾਈ ਗਈ ਸੀ ਰੱਖਿਆ ਕਰਨ ਵਾਸਤੇ, ਉਸ ਕੌਮ ਵਿੱਚ ਵੰਡੀਆਂ ਪੈਣ ਲੱਗ ਗਈਆਂ। ਲੋਕੀ, ਤਾਕਤਾਂ ਨੇ ਦੇਖਿਆ ਕਿ ਸਿੱਖ ਧਰਮ ਨੂੰ ਜੇ ਕਮਜ਼ੋਰ ਕਰਨਾ ਹੈ, ਉਹਨਾਂ ਦੀਆਂ ਜਥੇਬੰਦੀਆਂ ਨੂੰ ਖਤਮ ਕਰ ਦਿਓ, ਉਹਨਾਂ ਦੀ ਲੀਡਰਸ਼ਿਪ ਨੂੰ ਖਤਮ ਕਰ ਦਿਓ। ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ, ਏਜੰਸੀਆਂ ਲੱਗੀਆਂ, ਤਾਕਤਾਂ ਲੱਗੀਆਂ, ਇੱਕੋ ਹੀ ਨਿਸ਼ਾਨਾ ਲੈ ਕੇ ਕਿ ਆਪਾਂ ਜਿਹੜੀ ਤਾਕਤ ਜਿੱਥੋਂ ਕੌਮ ਨੂੰ ਮਿਲਦੀ ਹੈ, ਉਸ ਤਾਕਤ ਨੂੰ ਕਮਜ਼ੋਰ ਕਰਨਾ ਹੈ। ਤੁਸੀਂ ਦੇਖ ਲਓ ਕੀ ਹੋ ਰਿਹਾ ਆਪਣੇ ਨਾਲ। ਆਪਣੀ ਕਮਜ਼ੋਰੀ ਕਰਕੇ, ਆਪਣੀ ਤਾਕਤ ਨੂੰ ਵੰਡੀ ਹੋਣ ਕਰਕੇ ਹੋ ਕੀ ਰਿਹਾ? ਹੁਣ ਤੁਹਾਡੇ ਗੁਰੂ ਘਰ ਵੀ ਤੁਹਾਡੇ ਕੋਲੋਂ ਖੁੱਸ ਗਏ ਹੈ। ਮੈਂ ਪੁੱਛਣਾ ਚਾਹੁੰਦਾ, ਖਾਲਸਾ ਜੀ, ਆਪਣੀ ਤਾਕਤ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ, ਆਪਣੀ ਤਾਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਆਪਣੀ ਤਾਕਤ ਸ਼੍ਰੋਮਣੀ ਅਕਾਲੀ ਦਲ ਹੈ। ਪਰ ਅੱਜ ਉਹਨਾਂ ਤਾਕਤਾਂ ਨੇ ਇਹੋ ਜਿਹੇ ਸਿੱਖ ਖੜ੍ਹੇ ਕਰਤੇ ਜਿਨ੍ਹਾਂ ਦੀ ਸ਼ਕਲ ਸਿੱਖਾਂ ਵਾਂਗੂ, ਪਹਿਰਾਵਾ ਸਿੱਖਾਂ ਵਾਂਗੂ, ਪਰ ਉਹਨਾਂ ਵਿੱਚ ਇਹੋ ਜਿਹੀ ਗੱਦਾਰੀ ਹੈ ਜਿਹਦਾ ਨਿਸ਼ਾਨਾ ਇੱਕੋ ਇੱਕ ਹੈ, ਸਿੱਖ ਕੌਮ ਦੇ ਖਿਲਾਫ ਚੱਲ ਕੇ ਕੌਮ ਦੀਆਂ ਸਾਰੀਆਂ ਇੰਸਟੀਟਿਊਸ਼ਨਸ ਨੂੰ ਖਤਮ ਕਰਨਾ ਹੈ। ਖਾਲਸਾ ਜੀ, ਆਪਾਂ ਤਖਤ ਹਜ਼ੂਰ ਸਾਹਿਬ ਜਾਂਦੇ ਹਾਂ, ਹਰ ਰੋਜ਼ ਜਥੇ ਜਾਂਦੇ ਐ ਉੱਥੇ। ਤੁਹਾਡਾ ਸਿੱਖ ਕੌਮ ਇੰਤਜ਼ਾਮ ਕਰਦੀ ਸੀ, ਸਿੱਖ ਕੌਮ ਦੀ ਕਮੇਟੀ ਸੀ, ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ, ਤੇ ਅੱਜ ਕੀ ਕਰਤਾ? ਉਹ ਐਕਟ ਖਤਮ ਕਰਤਾ। ਅੱਜ ਉੱਥੇ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ। ਕਦੋਂ ਜਾਗੋਗੇ? ਅੱਜ ਉਹ ਫੈਸਲਾ ਕਰਨਗੇ ਉੱਥੋਂ ਦੀ ਮਰਿਆਦਾ ਕੀ ਹੋਊਗੀ, ਉੱਥੇ ਕਿਵੇਂ ਰੋਜ਼ ਦੀ ਮਰਿਆਦਾ ਚੱਲੂਗੀ, ਕੌਣ ਕੀਰਤਨ ਕਰੂਗਾ, ਕਿਹੜਾ ਕੀਰਤਨ ਹੋਊਗਾ। ਉਵੇਂ ਹੀ ਤਖਤ ਪਟਨਾ ਸਾਹਿਬ ਤੇ ਐਕਟ ਬਦਲ ਦਿੱਤਾ ਇਹਨਾਂ ਨੇ। ਦਿੱਲੀ ਗੁਰਦੁਆਰਾ ਕਮੇਟੀ ਜਿਹੜੀ ਅਕਾਲੀ ਦਲ ਨੇ ਸੰਘਰਸ਼ ਕਰਕੇ, ਮੋਰਚੇ ਲਾ ਕੇ, ਅਕਾਲੀ ਦਲ ਦੇ ਵਰਕਰਾਂ ਨੇ ਦਿੱਲੀ ਜਾ ਕੇ, ਮੈਨੂੰ ਲੱਗਦਾ ਬਹੁਤ ਸਟੇਜ ਲੀਡਰ ਬੈਠੇ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ ਹੀ ਆਪ ਜਾਂ ਤੁਹਾਡੇ ਵਿੱਚ ਹੀ ਹੋਣੇ ਆ, ਜਿਨ੍ਹਾਂ ਨੇ ਉੱਥੇ ਸਾਲੋਂ ਸਾਲ ਜੇਲ੍ਹਾਂ ਕੱਟੀਆਂ ਤੇ ਗੁਰੂ ਘਰਾਂ ਨੂੰ ਆਜ਼ਾਦ ਮਹੰਤਾਂ ਤੋਂ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਤੇ ਅੱਜ ਪ੍ਰਧਾਨ ਬੀਜੇਪੀ ਦਾ, ਕਮੇਟੀ ਬੀਜੇਪੀ ਦੀ, ਜੈ ਜੈਕਾਰ ਬੀਜੇਪੀ ਦੀ। ਅੱਜ ਉੱਥੇ ਆਪਣੀ ਮਰਿਆਦਾ ਬਦਲਣ ਲੱਗੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਜਿਹੜਾ ਕੋਈ ਮੋਦੀ ਸਰਕਾਰ ਦੇ ਖਿਲਾਫ ਕੋਈ ਧਰਨਾ ਦਿੰਦਾ ਜੰਤਰ ਮੰਤਰ, ਪਹਿਲੇ ਗੁਰੂ ਘਰ ਤੋਂ ਜਿਹੜਾ ਵੀ ਆਉਂਦਾ ਸੀ ਉਹਨੂੰ ਲੰਗਰ ਜਾਂਦਾ ਸੀ, ਹੁਣ ਉਹ ਲੰਗਰ ਵੀ ਬੰਦ ਕਰ ਦਿੱਤਾ। ਇਹ ਜਿਹੀਆਂ ਚੀਜ਼ਾਂ ਹੋਣ ਲੱਗ ਗਈਆਂ। ਤੇ ਹੁਣ ਜਿਹੜੀ ਬਚਿਆ ਸੀ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਬਚੀ ਸੀ, ਉਹਨੂੰ ਵੀ ਤੋੜ ਕੇ ਹਰਿਆਣਾ ਅਲੱਗ ਬਣਾਤਾ। ਤੇ ਹਰਿਆਣੇ ਦੀ ਕਮੇਟੀ ਵਿੱਚ ਤੁਸੀਂ ਦੇਖਿਆ, ਜਿਵੇਂ ਖਹਿਰਾ ਸਾਹਿਬ ਨੇ ਜ਼ਿਕਰ ਕੀਤਾ, ਉਹ ਲੋਕ ਆ ਗਏ ਐ ਜਿਹੜੇ ਕੌਮ ਦੇ ਗੱਦਾਰ ਐ, ਦਾਦੂਵਾਲ ਵਰਗੇ ਆ, ਸਾਰੇ ਜਸਬੀਰ ਸਿੰਘ ਰੋਡੇ ਵਰਗੇ ਆ। ਉਹ ਤਾਕਤਾਂ ਜੇ ਆਪਾਂ ਪਛਾਣ ਨਹੀਂ ਰਹੇ, ਆਪਾਂ ਦੇਖ ਨਹੀਂ ਰਹੇ, ਉਹ ਪੰਥ ਨਹੀਂ, ਉਹ ਪੰਥ ਦੇ ਗੱਦਾਰ ਹੈ। ਤੁਸੀਂ ਹੈਰਾਨ ਦੇਖੋ, ਪੁੱਛੋ ਆਪਣੇ ਜਿਹੜੇ ਕਿਸਾਨ ਵੀਰ, ਆਪਣੇ ਭੈਣ ਭਰਾ ਜਿਹੜੇ ਬਾਰਡਰ ਤੇ ਬੈਠੇ ਸੀ, ਉਹਨਾਂ ਨੂੰ ਪਹਿਲੇ ਆਪਣੇ ਟਾਈਮ ਤੇ ਆਪਣਾ ਗੁਰੂ ਘਰੋਂ ਤੋਂ ਸੇਵਾ ਜਾਂਦੀ ਸੀ, ਤੇ ਐਤਕੀਂ ਜਿਹੜੇ ਬਾਰਡਰ ਤੇ ਬੈਠੇ ਆ ਆਪਣੇ ਹਰਿਆਣੇ ਦੇ ਬਾਰਡਰ ਤੇ, ਉੱਥੇ ਜਿਹੜੀ ਪੁਲਿਸ ਹਰਿਆਣੇ ਦੀ ਹੈ ਉਹ ਗੁਰੂ ਘਰਾਂ 'ਚ ਹਰਿਆਣੇ 'ਚ ਰਹਿ ਰਹੀ ਹੈ ਤੇ ਉੱਥੋਂ ਸੇਵਾ ਉਹਨਾਂ ਨੂੰ ਆ ਰਹੀ ਹੈ। ਕਿਉਂ? ਕਿਉਂਕਿ ਹੁਣ ਉਹਨਾਂ ਦਾ ਕਬਜ਼ਾ।
ਹੋਰ ਬਚਿਆ ਕੀ ਹੈ ਤੁਹਾਡੇ ਕੋਲ? ਹਲੇ ਵੀ ਲੜੀ ਜਾਓਗੇ, ਹਲੇ ਵੀ ਪਛਾਣੋਗੇ ਨਹੀਂ। ਜਿਹੜਾ ਆਉਂਦਾ ਕਹਿੰਦਾ ਮੈਂ ਪੰਥ ਹੈ, ਜਿਹੜਾ ਆਉਂਦਾ ਕਹਿੰਦਾ ਮੈਂ ਪੰਥ ਹੈ। ਪੰਥ ਦੀ ਇੱਕੋ ਇੱਕ ਜਥੇਬੰਦੀ ਹੈ, ਸ਼੍ਰੋਮਣੀ ਅਕਾਲੀ ਦਲ। ਜੇ ਆਪਾਂ ਉਸ ਜਥੇਬੰਦੀ ਨੂੰ ਪੰਥ ਨਹੀਂ ਸਮਝਦੇ ਤੇ ਫਿਰ ਤੁਹਾਡੇ ਕੋਈ ਬਚਾਅ ਨਹੀਂ ਹੈ। ਦੇਖੋ, 103 ਸਾਲ ਪੁਰਾਣੀ ਪਾਰਟੀ ਹੈ, 103 ਸਾਲ ਸੇਵਾ ਕਰਦੀ ਰਹੀ ਹੈ। ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਹੀ ਇਸ ਲਈ ਸੀ ਕਿ ਆਪਣੀ ਕੌਮ ਦੀ ਇੱਕ ਫੌਜ ਚਾਹੀਦੀ ਹੈ। ਦੇਖੋ, ਜਦੋਂ ਤੱਕ ਤੁਸੀਂ ਤਾਕਤ ਰੱਖੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦੇ ਰਹੇ, ਕਿਸੇ ਦੀ ਹਿੰਮਤ ਨਹੀਂ ਸੀ ਕਿ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲ ਦੇਣ, ਕਿਸੇ ਦੀ ਹਿੰਮਤ ਨਹੀਂ ਸੀ ਪਟਨਾ ਸਾਹਿਬ ਦੇ ਤਖਤ ਦੀ ਐਕਟ ਬਦਲ ਦੇਣ, ਕਿਸੇ ਦੀ ਹਿੰਮਤ ਨਹੀਂ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੋਈ ਕਾਬਜ ਹੋ ਜਾਏ, ਕਿਸੇ ਦੀ ਹਿੰਮਤ ਨਹੀਂ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦੇ। ਅੱਜ ਆਪਣੀ ਕਮਜ਼ੋਰੀ ਕਰਕੇ ਆਪਾਂ ਇੱਕ ਦੂਜੇ ਨੇ ਗੱਲਾਂ ਚ ਆ ਕੇ, ਸੋਸ਼ਲ ਮੀਡੀਆ ਦੇਖ ਕੇ, ਜਿਹਨੂੰ ਕੋਈ ਸਿੱਖੀ ਬਾਰੇ ਪਤਾ ਹੀ ਨਹੀਂ, ਉਹਨੂੰ ਆਪਾਂ ਸਿੱਖ ਸਮਝ ਲੈਂਦੇ ਆ, ਉਹਦੀ ਅਗਵਾਈ ਚ ਆਉਣੇ ਆ। ਤੁਸੀਂ ਕੁਰਬਾਨੀਆਂ ਦੀ ਗੱਲ ਕਰਨੀ ਹੈ, ਕੁਰਬਾਨੀਆਂ ਉਹ ਨਹੀਂ ਕਿ ਮੈਂ ਤੱਕ ਗਰਮ ਨਾਰੇ ਲਾ ਦਾਂ। ਮੈਂ ਕੁਰਬਾਨੀ ਉਹ ਨਹੀਂ ਕਿ ਆਪਣੀ ਕੌਮ ਨੂੰ ਮਰਵਾ ਦਾਂ। ਲੀਡਰ ਉਹ ਹੈ ਜਿਹੜੀ ਕੌਮ ਨੂੰ ਬਚਾਉਂਦਾ ਹੈ, ਕੌਮ ਦੀ ਤਰੱਕੀ ਕਰਾਉਂਦਾ ਹੈ, ਕੌਮ ਦੀ ਜਵਾਨੀ ਨੂੰ ਬਚਾਉਂਦਾ ਹੈ, ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦਾ, ਉਹ ਹੁੰਦਾ ਕੌਮ ਦਾ ਲੀਡਰ। ਅੱਗ ਲਾਉਣੀ ਬੜੀ ਸੌਖੀ ਹੈ, ਲੋਕਾਂ ਨੂੰ ਮਰਵਾਉਣਾ ਬੜਾ ਸੌਖਾ ਹੈ। ਨਾਰਾ ਦੇ ਦਾਂਗੇ, ਨੌਜਵਾਨ ਬੱਚੇ ਮਰ ਜਾਣਗੇ, ਆਪਣੇ ਬੱਚੇ ਨਹੀਂ ਉਹ ਮਰਵਾਉਣਗੇ, ਉਹ ਆਪ ਪਿੱਛੇ ਰਹਿਣਗੇ। ਆਹੀ ਹੋ ਰਿਹਾ ਅੱਜ। ਅੱਜ ਤੁਸੀਂ ਜਿਹੜੀ ਅੱਜ ਦੇਖ ਰਹੇ ਹੋ, ਅੱਜ ਇਜ਼ਰਾਈਲ ਤੇ ਪੈਲਸਟੀਨ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਹੈ, ਪੈਲਸਟੀਨ ਦੇ ਵਿੱਚ ਵੀ ਇੱਕ ਐਜੇ ਲੋਕ ਸੀ ਜਿਹੜੇ ਫੋਕੇ ਨਾਰੇ ਦਿੰਦੇ ਸੀ, ਜਿਹਦੇ ਜਥੇਬੰਦੀ ਦਾ ਨਾਂ ਹਮਾਸ ਸੀ। ਕੀ ਕੀਤਾ? ਉਹਨਾਂ ਨੂੰ ਪਤਾ ਹੈ ਕਿ ਉਹ ਦੇਸ਼ ਇਜ਼ਰਾਈਲ ਤਕੜਾ ਹੈ, ਜਾਣ ਕੇ ਅੱਗ ਲਾਤੀ। ਹਮਾਸ ਵਾਲਿਆਂ ਨੇ ਉੱਥੇ ਜਾ ਕੇ 300-400 ਲੋਕ ਮਾਰ ਦਿੱਤੇ, ਆਪ ਟਨਲਾਂ 'ਚ ਭੱਜ ਗਏ ਤੇ ਸਾਰੀ ਕੌਮ ਉੱਥੋਂ ਪੈਲਸਟੀਨ ਦੀ ਮਰਵਾ ਦਿੱਤੀ।
ਜੇ ਤੁਸੀਂ ਕੁਰਬਾਨੀਆਂ ਦੇਖਣੀਆਂ, ਆਪਣੇ ਭਾਈ ਗੁਰਦੀਪ ਸਿੰਘ ਖਹਿਰਾ ਸਾਹਿਬ ਬੈਠੇ ਆ, ਕਿਤੇ ਕਿਹਾ ਇਹਨਾਂ ਨੇ ਕਿ ਮੈਨੂੰ ਛੁਡਾਓ? ਕਿਤੇ ਕਿਹਾ? 34 ਸਾਲ ਹੋ ਗਏ ਘਰ-ਬਾਰ ਛੱਡੇ ਨੂੰ, ਇਹਨਾਂ ਨੇ ਆਪਣੇ ਕੋਈ ਜ਼ਮੀਨ ਖਾਤਰ ਨਹੀਂ ਕੁਰਬਾਨੀ ਦਿੱਤੀ, ਇਹਨਾਂ ਨੇ ਆਪਣੇ ਕੋਈ ਪੈਸੇ ਕਰਕੇ ਨਹੀਂ ਕੀਤੀ, ਇਹਨਾਂ ਨੇ ਕੌਮ ਦੇ ਜਜ਼ਬਾਤਾਂ ਕਰਕੇ।